ਤੁਸੀਂ ਦੇਖ ਰਹੇ ਹੋ Filmy Thoughts, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸਿੰਘ। ਅੱਜ ਤੁਹਾਨੂੰ ਆਪਾਂ ਇੱਕ ਅਨੋਖੀ ਚੀਜ਼ ਦਿਖਾਉਣ ਲੱਗੇ ਆ। ਪੁਰਾਣੇ ਸਮਿਆਂ ਦੇ ਵਿੱਚ ਕਿੱਦਾਂ ਲੋਕ ਡੰਗਰ ਪਸ਼ੂਆਂ ਨੂੰ ਜਿਹੜਾ ਕਿ ਬਾਹਰ ਚਾਰਦੇ ਹੁੰਦੇ ਸੀਗੇ, ਆਪਣਾ ਬਾਹਰ ਚਾਰ ਕੇ ਲਿਆਉਂਦੇ ਸੀ ਤੇ ਲੋਕਾਂ ਦੇ ਵਿੱਚ ਤਿਉ ਪ੍ਰੇਮ ਹੁੰਦਾ ਸੀ, ਗੱਲਾਂ ਬਾਤਾਂ ਕਰਦੇ ਸੀ। ਇਦਾਂ ਹੀ ਆਪਾਂ ਨੂੰ ਅੱਜ ਇੱਕ ਬਜ਼ੁਰਗ ਮਿਲੇ ਆ, ਬਾਹਰ ਇਹ ਆਪਣੀਆਂ ਬੱਕਰੀਆਂ ਚਾਰਦੇ ਆ ਬਾਪੂ ਜੀ। ਆਪਾਂ ਕਰਦੇ ਆ ਗੱਲਬਾਤ ਇਹਨਾਂ ਨਾਲ। ਚਾਹ ਬਣਾ ਰਹੇ ਸੀਗੇ, ਦੇਖੋ ਤੁਸੀਂ ਲੱਕੜੀਆਂ ਦੇ ਉੱਤੇ ਦਿਖਾ ਸਕਦੇ ਹੋ ਕੈਮਰੇ ਦੇ ਵਿੱਚ। ਪਹਿਲਾਂ ਕਿੱਦਾਂ ਬਜ਼ੁਰਗ ਇਦਾਂ ਹੀ ਚਾਹਾਂ ਬਣਾਉਂਦੇ ਸੀਗੇ, ਬਾਹਰ ਲੱਕੜੀਆਂ ਦੇ ਉੱਤੇ ਰੱਖ ਕੇ ਆਪਸ ਵਿੱਚ ਹੀ ਗੱਲਾਂ ਬਾਤਾਂ ਮਾਰਦੇ ਤੇ ਬਾਹਰ ਹੀ ਪ੍ਰਸ਼ਾਦੇ ਛਕਦੇ, ਸਾਰਾ ਦੁਪਹਿਰਾ ਸ਼ਾਮ ਬਾਹਰ ਕੱਢਦੇ ਤੇ ਡੰਗਰ ਚਾਰ ਕੇ। ਆਪਾਂ ਬਾਕੀ ਬਾਪੂ ਨਾਲ ਗੱਲ ਕਰਦੇ ਆ, ਪੁੱਛਦੇ ਆ ਇਹਨਾਂ ਨੂੰ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਪੂ ਜੀ, ਕਿੱਦਾਂ ਜੀ, ਬੱਕਰੀਆਂ ਚਾਰ ਰਹੇ ਹੋ?
ਹਾਂ ਜੀ ਹਾਂ, ਬੱਕਰੀਆਂ ਜੀ।
ਠੀਕ ਆ ਜੀ। ਬਾਪੂ ਜੀ, ਕਿੱਦਾਂ ਫਿਰ ਇਹ ਆਪਣਾ ਬੱਕਰੀਆਂ ਤੁਹਾਡੀਆਂ ਆਪਣੀਆਂ ਹੀ ਆ?
ਹਾਂ, ਆਪਣੀਆਂ ਹੀ ਆ।
ਠੀਕ ਆ ਜੀ। ਤੇ ਤੁਸੀਂ ਇਹ ਬੱਕਰੀਆਂ ਜਿਹੜੀਆਂ ਇਹ ਮੰਨ ਲਓ ਸਵੇਰ ਤੋਂ ਲੈ ਕੇ ਬਾਹਰ ਹੀ ਜਾ ਫਿਰ?
ਹਾਂ ਜੀ, ਹਾਂ, ਸਾਰੇ ਦਿਨ ਬਾਹਰ ਰਹੀਦਾ ਜੀ।
ਇਸ ਇਲਾਕੇ ਦੇ ਵਿੱਚ ਹੀ ਤੁਸੀਂ ਰਹਿੰਦੇ ਹੋ?
ਹਾਂ, ਇਹ ਜੰਗਲਾਂ ਦੇ ਵਿੱਚ ਬੱਕਰੀਆਂ ਚਾਰਨੀਆਂ।
ਅੱਛਾ ਜੀ।
ਇੱਥੋਂ ਫਿਰ ਅਸੀਂ 5-6 ਵਜੇ ਆ ਕੇ ਨਿਕਲ ਜਾਣਾ, ਚਾਹ ਪਾਣੀ ਸਭ ਕੁਛ ਇੱਥੇ ਆ।
ਅੱਛਾ ਜੀ।
ਆਪਣੇ ਨਾਲ ਨੂੰ ਕੇ ਚਾਹ ਪਾਣੀ ਬਣਾਇਆ, ਚਲੋ ਬਈ।
ਅੱਛਾ ਜੀ।
6 ਵਜੇ 7 ਵਜੇ ਘਰਾਂ।
ਅੱਛਾ ਜੀ। ਇਕੱਲੇ ਹੀ ਹੁੰਦੇ ਹੋ ਤੁਸੀਂ ਕਿ ਨਾਲ ਹੁੰਦਾ ਸਾਥੀ ਕੋਈ?
ਹਾਂ, ਇਕੱਲੇ ਇਕੱਲੇ ਆ ਜੀ, ਇਕੱਲੇ ਆ ਜੀ ਇਹ ਟਾਈਮ।
ਅੱਛਾ ਜੀ।
ਅੱਗੇ ਕੁੱਤਾ ਤਾਂ ਮੇਰਾ ਸਾਥੀ, ਉਹ ਮਰ ਲਿਆ ਵਿਚਾਰਾ ਕਾਲੂ।
ਅੱਛਾ ਜੀ।
ਹਾਂ, ਪਹਿਲਾਂ ਉਹਦੀ ਆਈ ਦੀ ਵੀਡੀਓ ਜਾਂਦੀਆਂ ਤੀਆਂ।
ਅੱਛਾ, ਠੀਕ ਹੈ।
ਹਾਂ ਜੀ।
ਇਹ ਫਿਰ ਜੰਗਲ ਦੇ ਵਿੱਚ ਬਾਪੂ ਜੀ ਕੋਈ ਜਾਨਵਰ ਵਗੈਰਾ ਤਾਂ ਹੈ ਕਿ ਜਾਂ ਹੈਗੇ ਆ ਜੀ?
ਹਾਂ, ਜਾਨਵਰ ਹੈ, ਜਾਨਵਰ ਹੈਗੇ। ਬਾਘ ਵੀ ਹੈਗਾ, ਬਾਕੀ ਹੋਰ ਜਾਨਵਰ ਬਹੁਤ ਆ, ਤਰ੍ਹਾਂ ਤਰ੍ਹਾਂ ਦਾ ਜਾਨਵਰ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ, ਬਾਪੂ ਜੀ ਦੱਸ ਰਹੇ ਵੀ ਜੰਗਲ ਹੈ ਨਾ ਜਿਹੜਾ, ਇਹ ਕਾਫੀ ਵੱਡਾ ਜੰਗਲ ਆ। ਇਹ ਰੋਪੜ ਇਲਾਕੇ ਦੇ ਵਿੱਚ ਆ ਜਾਂਦਾ। ਪਹਾੜੀਆਂ ਜਿਹੜੀਆਂ ਰੋਪੜ ਇਲਾਕੇ ਦੇ ਵਿੱਚ, ਉਹ ਇਲਾਕਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤੇ ਤੁਸੀਂ ਸਾਡੇ ਨਾਲ ਬਣੇ ਰਹੋ। ਤੁਹਾਨੂੰ ਇੱਕ ਹੋਰ ਇੱਕ ਅਨੋਖੀ ਚੀਜ਼ ਤੇ ਪੁਰਾਣੇ ਵਿਰਸੇ ਨਾਲ ਜੁੜੀ ਹੋਈ ਚੀਜ਼ ਦਿਖਾਵਾਂਗੇ ਦੋਸਤੋ ਤੁਹਾਨੂੰ। ਸਾਡੇ ਨਾਲ ਬਣੇ ਰਹੋ। ਆਜੋ ਆਪਾਂ ਚੱਲਦੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਤੇ ਦਿਖਾਇਓ ਸਾਡੇ ਨਾਲ। ਦੇਖ ਸਕਦੇ ਹੋ ਤੁਸੀਂ, ਬਾਪੂ ਹੁਣ ਬੱਕਰੀਆਂ ਚਾਰ ਕੇ ਹੋਰ ਦਿਸ਼ਾ ਵੱਲ ਨੂੰ ਜਿਹੜੇ ਕਿ ਚੱਲ ਪਏ ਆ। ਇਸ ਤੋਂ ਅੱਗੇ ਸਫ਼ਰ ਕਰਨਗੇ ਤੇ ਜੰਗਲ ਦੇ ਵਿੱਚ ਜਾ ਰਹੇ ਆ ਹੁਣ। ਬਾਪੂ ਕਹਿੰਦੇ ਪੂਰਾ ਦਿਨ ਅਸੀਂ ਇਸ ਤਰ੍ਹਾਂ ਹੀ ਬੱਕਰੀਆਂ ਚਾਰਦੇ ਚਰਾਉਂਦੇ ਸ਼ਾਮਾਂ ਤੱਕ ਘੁੰਮਦੇ ਰਹਿੰਦੇ ਹਾਂ ਇਸ ਜੰਗਲ ਦੇ ਵਿੱਚ। ਤੇ ਇਸ ਜੰਗਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੇ ਦਰਖਤ ਤੇ ਕਿੰਨੀ ਹਰੇਵਾਈ ਆ।
ਦੋਸਤੋ, ਅੱਜ ਤੁਹਾਨੂੰ ਪੁਰਾਣੇ ਸਮਿਆਂ ਦੀ ਉਹ ਇੱਕ ਅਨੋਖੀ ਚੀਜ਼ ਦਿਖਾਵਾਂਗੇ ਕਿ ਤੁਹਾਨੂੰ ਵੀ ਉਹ ਦੇਖ ਕੇ ਪੁਰਾਣਾ ਵੇਲਾ ਯਾਦ ਆ ਜਾਊਗਾ। ਪੁਰਾਣੇ ਵੇਲਿਆਂ ਦੇ ਵਿੱਚ ਕਿੱਦਾਂ ਕਹਿ ਲਓ ਬਜ਼ੁਰਗ, ਇਹ ਖੂਹ ਆ, ਤੁਸੀਂ ਦੇਖ ਸਕਦੇ ਹੋ। ਇਹ ਖੂਹ ਨੂੰ ਪਹਿਲਾਂ ਬਲਦਾਂ ਨਾਲ ਚਲਾਇਆ ਜਾਂਦਾ ਸੀਗਾ ਤੇ ਹੁਣ ਇਹਨੂੰ ਆਪਾਂ ਪਾਣੀ ਆ ਨਾ ਜਿਹੜਾ ਬਹੁਤ ਉੱਤੇ ਆ, ਕਿਉਂਕਿ ਆਪਾਂ ਖੜੇ ਆ ਦੁਆਬੇ ਦੀਆਂ ਪਹਾੜੀਆਂ ਦੇ ਵਿੱਚ, ਜਿੱਥੋਂ ਅਕਸਰ ਹੀ ਕਹਿ ਲਓ ਯੋਧੇ ਲੰਘਿਆ ਕਰਦੇ ਸੀ ਜਦੋਂ ਜੰਗਾਂ ਯੁੱਧਾਂ ਹੁੰਦੇ ਸੀਗੇ। ਤੇ ਆਪਾਂ ਉੱਦਾਂ ਦੇ ਅੱਜ ਮਾਹੌਲ ਦੇ ਵਿੱਚ ਖੜੇ ਆ। ਤੁਹਾਨੂੰ ਵੀ ਫੀਲ ਹੋਊਗਾ, ਮੇਰੀ ਬੈਕਗ੍ਰਾਉਂਡ ਤੇ ਤੁਸੀਂ ਦੇਖ ਸਕਦੇ ਹੋ ਬਈ ਕਾਫੀ ਜੰਗਲ ਆ, ਹਰਿਆਲੀ ਤੁਹਾਨੂੰ ਦਿਖਾਈ ਦੇ ਰਹੀ ਆ। ਤੇ ਆਪਾਂ ਗੱਲ ਕਰਦੇ ਸੀ ਖੂਹ ਦੀ ਦੋਸਤੋ, ਤੇ ਇਹ ਖੂਹ ਆ ਜਿਹੜਾ ਪਹਿਲਾਂ ਇਹਨੂੰ ਬਲਦਾਂ ਦੇ ਨਾਲ ਗੇੜਿਆ ਜਾਂਦਾ ਸੀ ਤੇ ਅੱਜ ਇਹਨੂੰ ਹੁਣ ਆਪਾਂ ਹੱਥ ਨਾਲ ਵੀ ਗੇੜ ਸਕਦੇ ਆ। ਤੇ ਮੈਂ ਤੁਹਾਨੂੰ ਗੇੜ ਕੇ ਵੀ ਦਿਖਾਉਣਾ ਤੇ ਆਪਾਂ ਇਸਦਾ ਪਾਣੀ ਕੱਢ ਕੇ ਦੇਖਦੇ ਆ ਕਿੰਨਾ ਕੁ ਉੱਤੇ ਆ ਤੇ ਕਿਸ ਤਰ੍ਹਾਂ ਦਾ। ਆ ਜਾਓ ਫਿਰ ਦੋਸਤੋ, ਆਪਾਂ ਇਹਨੂੰ ਦੇਖਦੇ ਆ ਚਲਾ ਕੇ, ਤੁਸੀਂ ਦੇਖ ਸਕਦੇ ਹੋ। ਚਲੋ ਆਪਾਂ ਇਹਨੂੰ ਗੇੜਦੇ ਆ, ਗੇੜਨਾ ਸ਼ੁਰੂ ਕਰਦੇ ਆ, ਕਿਉਂਕਿ ਦੋਸਤੋ ਪਹਿਲਾਂ ਕਹਿ ਲਓ ਬਲਦਾਂ ਦੇ ਨਾਲ ਕਰਦੇ ਸੀ, ਵੈਸੇ ਲੋਕ ਵੀ ਬਹੁਤ ਤਕੜੇ ਹੋਇਆ ਕਰਦੇ ਸੀਗੇ। ਤੁਸੀਂ ਦੇਖ ਸਕਦੇ ਹੋ ਪਾਣੀ ਆ ਚੁੱਕਿਆ ਵਾ। ਆਪਾਂ ਇੱਕ ਦੋ ਗੇੜੇ ਹੋਰ ਦੇ ਦਈਏ ਤਾਂ ਜੋ ਪਾਣੀ ਆ ਜਿਹੜਾ ਐਨ ਵਧੀਆ ਤਰੀਕੇ ਨਾਲ ਨਿਕਲ ਆਵੇ ਤੇ ਤੁਸੀਂ ਦੇਖ ਸਕੋ ਪਾਣੀ ਨੂੰ। ਅਸੀਂ ਤੁਹਾਨੂੰ ਇਦਾਂ ਦੀਆਂ ਪੁਰਾਣੀਆਂ ਚੀਜ਼ਾਂ ਜੋ ਸਾਡੇ ਵਿਰਸੇ ਦੇ ਨਾਲ ਜੁੜੀਆਂ ਹੋਈਆਂ, ਉਹ ਅਕਸਰ ਹੀ ਦਿਖਾਉਂਦੇ ਰਵਾਂਗੇ ਤੇ ਤੁਸੀਂ ਬਣੇ ਰਿਹਾ ਕਰੋ ਸਾਡੇ ਚੈਨਲ ਦੇ ਨਾਲ ਤੇ ਸਾਡੇ ਚੈਨਲ ਨੂੰ ਫੋਲੋ ਵੀ ਕਰਕੇ ਰੱਖਿਓ ਤਾਂ ਜੋ ਇਦਾਂ ਦੀਆਂ ਚੀਜ਼ਾਂ ਤੁਸੀਂ ਦੇਖ ਸਕੋ। ਤੁਸੀਂ ਦੇਖ ਸਕਦੇ ਹੋ ਕਿੱਦਾਂ ਪਾਣੀ ਆ ਜਿਹੜਾ ਇਹ, ਮੈਂ ਤੁਹਾਨੂੰ ਚੈੱਕ ਕਰਕੇ ਵੀ ਦਿਖਾਉਣਾ। ਇਹ ਪਾਣੀ ਦੇਖੋ ਕਿੱਡਾ ਠੰਡਾ ਤੇ ਕਿੰਨਾ ਸਾਫ਼ ਪਾਣੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ ਕਿੰਨਾ ਸਾਫ਼ ਤੇ ਪਵਿੱਤਰ ਕਹਿ ਲਓ ਜਲ ਆ ਇਹ। ਇਹ ਜਲ ਬਿਨਾਂ ਕਹਿ ਲਓ ਜੀਵਨ ਨਹੀਂ, ਬਾਬੇ ਨਾਨਕ ਨੇ ਬਾਣੀ ਦੇ ਵਿੱਚ ਵੀ ਕਿਹਾ ਵਾ ਕਹਿ ਲਓ। ਤੇ ਇਸ ਪਾਣੀ ਬਾਰੇ ਹਨਾ, ਇਹ ਜਿਹੜੇ ਜਾਨਵਰ ਆ ਇਹ ਇੱਥੋਂ ਪੀਂਦੇ ਆ ਅੱਗੇ, ਤੇ ਕੋਈ ਲੰਘਦਾ ਮੁਸਾਫਰ ਵੀ ਇੱਥੋਂ ਪਾਣੀ, ਜਿੱਦਾਂ ਬਾਬੇ ਹੁਣੀ ਬੱਕਰੀਆਂ ਚਾਰਦੇ ਆ ਜਾਂ ਆਲੇ ਦੁਆਲੇ ਹੋਰ ਜੋ ਲੋਕ ਰਾਹੀ ਲੰਘਦੇ ਕਰਦੇ, ਉਹ ਪਾਣੀ ਨੂੰ ਇਸ ਨੂੰ ਗੇੜ ਕੇ ਪੀਂਦੇ ਆ ਤੇ ਜਾਨਵਰ ਵੀ ਪੀਂਦੇ ਆ। ਇੱਥੇ ਦੇਖੋ ਆ ਕੇ ਪਾਣੀ ਕੁੰਡ ਬਣੀ ਹੋਈ ਆ ਕਿੰਨੀ ਸੋਹਣੀ। ਤੇ ਦੇਖੋ ਅਸੀਂ ਤੁਹਾਨੂੰ ਹੋਰ ਵੀ ਇਦਾਂ ਦੀਆਂ ਚੀਜ਼ਾਂ ਦਿਖਾਵਾਂਗੇ, ਸਾਡੇ ਚੈਨਲ ਨਾਲ ਬਣੇ ਰਹੋ ਤੇ ਧੰਨਵਾਦ ਆ ਤੁਹਾਡਾ ਦੇਖਣ ਲਈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ, ਇਹਦੇ ਨਾਲ ਸਾਨੂੰ ਸਪੋਰਟ ਮਿਲਦੀ ਆ। ਤੇ ਠੀਕ ਆ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ, ਦੇਖ ਕੇ ਲਾਈਕ ਜ਼ਰੂਰ ਕਰਿਓ।